ਵਾਹ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਦੋ ਪਰਿਵਾਰਾਂ ਦਾ ਮੇਲ ਹੋਇਆ। ਮੇਲ ਨਹੀਂ ਬਲਕਿ ਸੁਮੇਲ ਕਹਾਂਗੇ, ਬਹੁਤ ਵਧੀਆ ਮੇਲ ਹੋਇਆ। ਦੋਨਾਂ ਪਰਿਵਾਰਾਂ ਨੂੰ ਇਸ ਭਾਗਾਂ ਵਾਲੀ ਘੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਜਿੰਨੇ ਵੀ ਰਿਸ਼ਤੇਦਾਰ, ਮਿੱਤਰ, ਸਾਕ ਸੰਬੰਧੀ, ਦੂਰੋਂ ਨੇੜਿਓਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਨੂੰ ਜੀ ਆਇਆਂ ਨੂੰ। ਬਹੁਤ ਨਿੱਘਾ ਸਵਾਗਤ ਦੋਨਾਂ ਪਰਿਵਾਰਾਂ ਵੱਲੋਂ ਔਰ ਸਾਡੇ ਇਸ ਪਰਿਵਾਰ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ welcome. ਹਰੇਕ ਬੰਦੇ ਦੀ ਕਿਸੇ ਨਾ ਕਿਸੇ ਕੰਮ ਤੇ ਡਿਊਟੀ ਲੱਗੀ ਹੈ ਔਰ ਸਾਡੀ ਡਿਊਟੀ ਪਰਿਵਾਰ ਨੇ ਰੌਣਕ ਮੇਲੇ ਤੇ ਲਾਈ ਹੈ। ਤੇ ਇਹ ਜਿਹੜੀ ਡਿਊਟੀ ਹੈ ਸਾਡੀ ਇਕੱਲਿਆਂ ਦੀ ਨਹੀਂ, ਅੱਜ ਆਪਣੀ ਸਾਰਿਆਂ ਦੀ ਹੈ। ਅੱਜ ਖੁਸ਼ੀ ਦੇ ਮੌਕੇ ਤੇ ਇਕੱਠੇ ਹੋਏ ਆ। ਖੁਸ਼ੀ ਨੂੰ ਜੇ ਵੰਡਾ ਲਈਏ ਤਾਂ ਹੋਰ ਵੱਧ ਜਾਂਦੀ ਹੈ, ਦੁੱਗਣੀ ਤਿੱਗਣੀ ਚੌਗਣੀ ਹੋ ਜਾਂਦੀ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ। ਬਹੁਤ ਹੀ ਸੋਹਣਾ ਮੌਸਮ ਹੈ, ਬਹੁਤ ਹੀ ਸੋਹਣਾ ਪ੍ਰਬੰਧ ਕੀਤਾ ਹੋਇਆ ਔਰ ਤੁਸੀਂ ਸਾਰੇ ਬਹੁਤ ਵਧੀਆ ਲੱਗਦੇ ਹੋ। ਅੱਜ ਧੁੱਪ ਨਿਕਲੀ ਹੋਈ ਆ, ਜਿਵੇਂ ਧੁੱਪ ਜਦੋਂ ਫੁੱਲ ਖਿੜੇ ਹੋਣ, ਉੱਪਰ ਧੁੱਪ ਦੀ ਕੋਈ ਕਿਰਨ ਪੈ ਜੇ, ਸੂਰਜ ਦੀ ਕਿਰਨ ਪੈ ਜੇ, ਤੇ ਫੁੱਲ ਦੇ ਉੱਪਰ ਜਿਹੜਾ ਰੂਪ ਹੁੰਦਾ, ਉਹ ਬਿਲਕੁਲ ਤੁਹਾਡੇ ਤੇ ਉਹੀ ਰੂਪ ਹੈ। ਜਿਵੇਂ ਫੁਲਵਾੜੀ 'ਚ ਫੁੱਲ ਖਿੜੇ ਹੁੰਦੇ, ਬਿਲਕੁਲ ਉਸੇ ਤਰ੍ਹਾਂ ਹੀ ਰੰਗ ਬਰੰਗੇ ਸੂਟ, ਰੰਗ ਬਰੰਗੀਆਂ ਦਸਤਾਰਾਂ। ਤੁਸੀਂ ਸਾਰੇ ਬੜੇ ਅਦਬ ਨਾਲ ਬੈਠੇ ਹੋ, ਖੜੇ ਹੋ, ਸੁਣਦੇ ਹੋ, ਤਾਂ ਤੁਹਾਨੂੰ ਸੁਣਨ ਵਾਲੀਆਂ ਗੱਲਾਂ ਸੁਣਾਉਂਦੇ ਆ। ਉਸ ਤੋਂ ਬਾਅਦ 'ਚ ਫਿਰ ਨਵੇਂ ਪੁਰਾਣੇ ਗਾਣੇ ਜਿਹੜੇ ਟੀਵੀ ਤੇ ਸੁਣਦੇ ਆ, ਮੋਬਾਈਲਾਂ 'ਚ ਸੁਣਦੇ ਆ, ਗੱਡੀਆਂ 'ਚ ਸੁਣਦੇ ਆ।